ਬੀਤੇ ਦਿਨ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਹੁਣ ਤਨਖਾਹ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ 2 ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਮੇਨ ਦਰਵਾਜ਼ਾ ਹੈ, ਉੱਥੇ ਬੈਠ ਕੇ ਜਿਹੜੀ ਸੇਵਾ ਜਿਹੜੀ ਹੈ ਕੀਤੀ ਜਾਏਗੀ, ਜਿਸ ਨੂੰ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ। ਭਾਰੀ ਪੁਲਿਸ ਫੌਜ ਜਿਹੜੀ ਹੈ ਤੈਨਾਤ ਕੀਤੀ ਗਈ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ 2 ਦਿਨ ਜਿਹੜੀ ਹੈ ਉਹ ਤਨਖਾਹ ਲਗਾਈ ਗਈ ਹੈ ਕਿ ਗਲ ਵਿੱਚ ਪੱਟਾ ਪਾ ਕੇ ਉਹਨਾਂ ਵੱਲੋਂ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਘੰਟਾ ਘਰ ਚੌਂਕ ਵਾਲੇ ਪਾਸੇ ਜਿਹੜਾ ਮੇਨ ਦਰਵਾਜ਼ਾ ਹੈ, ਉੱਥੇ ਬੈਠ ਕੇ ਜਿਹੜਾ ਹੈ ਉਹ ਜਿਹੜੀ ਇੱਥੇ ਸੇਵਾ ਜਿਹੜੀ ਹੈ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਇੱਥੇ ਬੈਠੇ ਹੋਏ ਨੇ ਅਤੇ ਉਹਨਾਂ ਵੱਲੋਂ ਜੋ ਹੈ ਨੀਲਾ ਚੋਲਾ ਜਿਹੜਾ ਹੈ ਪਾਇਆ ਹੋਇਆ ਹੈ, ਨਾਲ ਹੀ ਉਹਨਾਂ ਵੱਲੋਂ ਬਰਛਾ ਜਿਹੜਾ ਹੈ ਉਹ ਫੜਿਆ ਗਿਆ ਹੈ। ਹਾਲਾਂਕਿ ਬੀਤੇ ਦਿਨ ਜਿਹੜਾ ਸੀਗਾ ਉਹ ਜ਼ਰੂਰ ਇਹ ਸੇਵਾ ਜਿਹੜੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਸੀਗੀ ਉਹ ਲਗਾਈ ਗਈ ਸੀ। ਦੂਸਰੇ ਪਾਸੇ ਦੇਖ ਸਕਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਨੂੰ ਵੀ ਜਿਹੜਾ ਕਿਉਂਕਿ ਬਜ਼ੁਰਗ ਅਵਸਥਾ 'ਚ ਹੋਣ ਕਾਰਨ ਉਹਨਾਂ ਨੂੰ ਵੀਲ ਚੇਅਰ ਤੇ ਬੈਠ ਕੇ ਜਿਹੜੀ ਹੈ ਉਹ ਸੇਵਾ ਜਿਹੜੀ ਹੈ ਉਹ ਲਗਾਈ ਗਈ ਸੀ ਅਤੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ 5 ਦਿਨ, ਟੋਟਲ 5 ਦਿਨ ਜਿਹੜੀ ਸੀਗੀ ਇਹ ਸੇਵਾ ਕਰਨ ਵਾਸਤੇ ਕਿਹਾ ਗਿਆ ਸੀ। ਲੇਕਿਨ ਇਹ ਪਹਿਲਾ ਦਿਨ ਹੈ। ਹੁਣ 1 ਘੰਟੇ ਤੱਕ ਜਿਹੜੇ ਸੁਖਬੀਰ ਸਿੰਘ ਬਾਦਲ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਪੈਰ ਦੇ ਵਿੱਚ ਸੱਟ ਲੱਗਣ ਕਾਰਨ ਇਹ ਜਿਹੜੀ ਸੀਗੀ ਉਹ ਗੱਲ ਕਿਹਾ ਗਿਆ ਸੀਗਾ ਤੇ ਨਾਲ ਹੀ ਇਸੇ ਕਰਕੇ ਕਿਹਾ ਗਿਆ ਸੀਗਾ ਕਿ ਸੇਵਾ ਜਿਹੜੀ ਆ ਉਹ ਉਹਨਾਂ ਨੂੰ ਕੀਤੀ ਜਾਵੇ ਤਾਂ ਜੋ ਕਿ ਉਹਨਾਂ ਦੀ ਜਿਹੜੀ ਹੈ ਉਹਨਾਂ ਵੱਲੋਂ ਜੋ ਗਲਤੀਆਂ ਕੀਤੀਆਂ ਗਈਆਂ ਸਨ ਉਹਨਾਂ ਦੀ ਜਿਹੜੀ ਹੈ ਖਿਮਾ ਜਾਚਨਾ ਜਿਹੜੀ ਆ ਉਹ ਹੋ ਸਕੇ। ਹਾਲਾਂਕਿ ਬਾਕੀ ਜਿਹੜੇ ਸਾਬਕਾ ਜੋ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਲੈ ਕੇ ਵੀ ਵੱਡੀ ਜਿਹੜੀ ਸੀਗੀ ਉਹ ਅਪਡੇਟ ਜਿਹੜੀ ਸੀਗੀ ਉਹ ਆਈ ਸੀਗੀ ਤੇ ਕਿਹਾ ਗਿਆ ਸੀਗਾ ਕਿ ਉਹਨਾਂ ਵੱਲੋਂ ਜਿਹੜੀ ਹੈ ਸੇਵਾ ਜਿਹੜੀ ਹੈ ਉਹ ਭੇਜੀ ਜਾਵੇ, ਕੀਤੀ ਜਾਵੇਗੀ। ਲੇਕਿਨ ਉਹਨਾਂ ਵੱਲੋਂ ਹੁਣ ਕੁਝ ਸਮੇਂ ਬਾਅਦ ਜਿਹੜੇ ਦੂਸਰੇ ਸਾਬਕਾ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਬਾਥਰੂਮ ਸਾਫ਼ ਕਰਨ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਵੇਗੀ। ਲੇਕਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੁਣ 2 ਘੰਟੇ ਤੱਕ, 1 ਘੰਟੇ ਤੱਕ ਜਿਹੜੀ ਹੈ ਉਹ 2 ਦਿਨ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਨਜ਼ਰ ਆਉਣਗੇ ਤੇ ਨੀਲਾ ਚੋਲਾ ਪਾ ਕੇ ਉਹਨਾਂ ਵੱਲੋਂ ਹੱਥ 'ਚ ਬਰਛਾ ਫੜ ਕੇ ਜਿਹੜੀ ਹੈ ਉਹ ਸੇਵਾ ਨਿਭਾਈ ਜਾਵੇਗੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿੰਨੀਆਂ ਵੀ ਉਸ ਵੇਲੇ ਹੋਈਆਂ ਗਲਤੀਆਂ ਸਨ ਬੇਅਦਬੀ ਦੇ ਦੌਰ ਦੇ ਦੌਰਾਨ, ਉਹ ਮੰਨ ਲਿੱਤੀਆਂ ਗਈਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਹਾਂ ਤੇ ਨਾ ਦੇ ਵਿੱਚ ਜਵਾਬ ਜਦੋਂ ਪੁੱਛਿਆ ਗਿਆ ਸੀ ਤੇ ਉਹ ਜਵਾਬ ਜਿਹੜੇ ਸੀਗੇ ਉਹ ਉਹਨਾਂ ਕੋਲੋਂ ਹਾਂ ਦੇ ਵਿੱਚ ਦਿੱਤੇ ਗਏ ਸਨ ਅਤੇ ਨਾਲ ਹੀ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ 2 ਦਿਨ ਜਿਹੜੀ ਹੈ ਉਹ ਸੇਵਾ ਇੱਥੇ ਕਰਦੇ ਹੋਏ ਨਜ਼ਰ ਆਉਣਗੇ ਤੇ ਨਾਲ ਹੀ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸੀਗੇ ਜਾਂ ਉਸ ਵੇਲੇ ਦੇ ਕੈਬਨਿਟ ਮੰਤਰੀ ਸਨ ਉਹ ਵੀ ਇੱਥੇ ਮੌਜੂਦ ਰਹਿਣਗੇ ਤੇ ਉਹਨਾਂ ਵੱਲੋਂ ਵੀ ਜਿਹੜੀ ਹੈ ਬਾਥਰੂਮ ਜਿਹੜੀ ਸਾਫ਼ ਕਰਨ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਵੇਗੀ। ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਹੁਣ ਨੀਲਾ ਚੋਲਾ ਪਾ ਕੇ ਹੱਥ 'ਚ ਬਰਛਾ ਫੜ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, the unmute, Amritsar Sahib.